ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹਦਾ ਨਾਮ ਮੈਂ ਰੱਖਿਆ ਹੈ ਰਬੜ ਦੀ ਸਟੈਂਪ, ਜਿਹੜੀ ਪੇਪਰਾਂ ਦੇ ਉੱਤੇ ਲਾਈ ਦੀ। ਜਿਹੜੀ ਰਬੜ ਦੀ ਸਟੈਂਪ ਹੁੰਦੀ ਹੈ ਨਾ, ਉਹ ਕਿਸੇ ਪੇਪਰ ਦੇ ਉੱਤੇ ਨਾ ਲੱਗੀ ਹੋਵੇ ਤੇ ਫਾਈਲ ਬੰਦ ਕਰਕੇ ਆਫੀਸਰ ਵਾਪਸ ਕਰ ਦਿੰਦਾ ਹੈ ਵੀ ਫਲਾਣੇ ਫਲਾਣੇ ਕਲਰਕ ਦੀ ਸਟੈਂਪ ਨਹੀਂ ਲੱਗੀ, ਜਾਂ ਕਲਰਕ ਵਾਪਸ ਕਰ ਦਿੰਦਾ ਹੈ ਵੀ ਇਹਦੇ ਉੱਤੇ ਸੀਨੀਅਰ ਆਫੀਸਰ ਦੀ ਸਟੈਂਪ ਨਹੀਂ ਲੱਗੀ। ਸਟੈਂਪ ਦੀ ਕੀਮਤ ਬੜੀ ਹੈ। ਅਗਰ ਸਟੈਂਪ ਲੱਗੀ ਹੋਵੇ ਉਹਦੀ ਵੁੱਕਤ ਪੈਂਦੀ ਹੈ, ਸਟੈਂਪ ਨਾ ਲੱਗੀ ਹੋਵੇ ਤੇ ਉਹਦੀ ਕੀਮਤ ਨਹੀਂ ਬਣਦੀ। ਇਹ ਵਿਸ਼ਾ ਮੇਰੇ ਮਨ ਦੇ ਅੰਦਰ ਕਿਉਂ ਆਇਆ? ਕਿਉਂਕਿ ਜਿਹੜੀ ਧਾਰਮਿਕ ਜਮਾਤ ਹੈ ਨਾ, ਜਿਹਦੇ ਅੰਦਰ ਆਉਂਦੇ ਨੇ ਗ੍ਰੰਥੀ ਸਿੰਘ, ਰਾਗੀ ਸਿੰਘ, ਢਾਡੀ ਸਿੰਘ, ਪ੍ਰਚਾਰਕ ਸਿੰਘ, ਇਹ ਸਾਰੇ ਸਿੱਖ ਆ ਜਾਂਦੇ ਨੇ। ਔਰ ਇਹ ਜਮਾਤ ਜਦੋਂ ਮੈਂ ਇਹਨਾਂ ਦੀ ਅੰਦਰੋਂ ਦੀਨ ਦਸ਼ਾ ਤੇ ਦੁਰਦਸ਼ਾ ਵੇਖਣਾ ਤੇ ਮੈਨੂੰ ਲੱਗਦਾ ਹੈ ਵੀ ਥੋੜ੍ਹੇ ਜਿਹੇ ਗ੍ਰੰਥੀ, ਰਾਗੀ, ਢਾਡੀ, ਪ੍ਰਚਾਰਕ ਵੀਰਾਂ ਨੂੰ ਛੱਡ ਕੇ ਬਾਕੀ ਰਬੜ ਦੀਆਂ ਸਟੈਂਪਾਂ ਬਣ ਗਏ ਨੇ। ਜਿਹਦਾ ਜੀ ਕਰਦਾ ਹੈ, ਜਿੱਥੇ ਜੀ ਕਰਦਾ ਹੈ, ਉਹਨੂੰ ਚੁੱਕ ਕੇ ਲਾ ਲੈਂਦੇ ਨੇ, ਵਰਤ ਲੈਂਦੇ ਨੇ, ਫਿਰ ਪਾਸੇ ਕਰ ਦਿੰਦੇ ਨੇ। ਰਾਗੀ ਗ੍ਰੰਥੀ ਸਾਡੇ ਸਤਿਕਾਰਯੋਗ ਨੇ ਔਰ ਇਹ ਪ੍ਰਬੰਧਕਾਂ ਦੀਆਂ ਸਟੈਂਪਾਂ ਬਣ ਗਏ ਨੇ। ਜੇ ਕੋਈ ਜਾ ਕੇ ਗੁਰਦੁਆਰਾ ਸਾਹਿਬ ਇਹਨਾਂ ਨੂੰ ਕਹੋ ਨਾ ਵੀ ਆਹ ਗੱਲ ਰਹਿਤ ਮਰਿਆਦਾ ਦੇ ਉਲਟ ਜਾ ਰਹੀ ਹੈ ਜਾਂ gurbani ਦੇ ਉਲਟ ਜਾ ਰਹੀ ਹੈ, ਤੇ ਉਹ ਕਹਿੰਦੇ ਨੇ ਜੀ ਪ੍ਰਬੰਧਕਾਂ ਨੇ ਕਿਹਾ ਇੱਦਾਂ ਕਰ ਲਓ, ਪ੍ਰਬੰਧਕਾਂ ਨੂੰ ਪਤਾ ਹੈ। ਮਤਲਬ ਟੀਚਰ ਤੁਸੀਂ ਹੋ, ਸਟੂਡੈਂਟ ਪ੍ਰਬੰਧਕ ਸਨ, ਪਰ ਪਤਾ ਸਟੂਡੈਂਟ ਨੂੰ ਇਹ ਤੇ ਟੀਚਰ ਉਹਦੇ ਮਾਤਹਿਤ ਚੱਲ ਰਿਹਾ ਹੈ, ਉਹਦੇ ਅਨੁਸਾਰ ਚੱਲ ਰਿਹਾ ਹੈ। ਦੂਜੀ ਗੱਲ, ਜਾਂ ਫਿਰ ਸਾਡੇ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਢਾਡੀ ਸਾਹਿਬਾਨ ਤੇ ਪ੍ਰਚਾਰਕ ਸਾਹਿਬਾਨ ਬਹੁਤ ਸਾਰੇ ਪਖੰਡੀ ਸਾਧਾਂ ਦੀਆਂ ਸਟੈਂਪਾਂ ਬਣ ਕੇ ਰਹਿ ਗਏ ਨੇ। ਜਿੱਥੇ ਜੀ ਕਰਦਾ ਹੈ ਸਾਧਾਂ ਦੀਆਂ ਕਥਾ ਕਹਾਣੀਆਂ ਇੰਨੀਆਂ ਵੱਡੀਆਂ ਵੱਡੀਆਂ ਸੁਣਾਉਂਦੇ ਨੇ ਵੀ ਗੁਰੂਆਂ ਦੀਆਂ ਕਥਾ ਕਹਾਣੀਆਂ ਵੀ ਪਿੱਛੇ ਰਹਿ ਜਾਂਦੀਆਂ ਨੇ ਜਾਂ ਉਹਨਾਂ ਕਹਾਣੀਆਂ ਦੇ ਪੈਰਲਲ ਛੋਟੀਆਂ ਲੱਗਦੀਆਂ ਨੇ। ਇੰਨੀਆਂ ਇੰਨੀਆਂ ਵੱਡੀਆਂ ਗੱਪਾਂ, ਇੰਨੀਆਂ ਇੰਨੀਆਂ ਵੱਡੀਆਂ ਕਹਾਣੀਆਂ, ਕਰਾਮਾਤੀ ਕਹਾਣੀਆਂ ਵੀ ਜਿਵੇਂ ਸਾਰੇ ਦਾ ਸਾਰਾ ਰੱਬ ਐਸ ਬੰਦੇ ਦੇ ਅੰਦਰ, ਸਾਧੂ ਦੇ ਅੰਦਰ, ਇਹ ਬਾਕੀ ਤੇ ਐਵੇਂ ਹੀ ਨੇ, ਦੁੱਕੀ ਤਿੱਕੀ ਨੇ, ਬਾਕੀ ਤੇ ਲਗਾ ਮਾਤਰਾ ਹੀ ਨੇ। ਜਿਸ ਸਾਧੂ ਦੇ ਮਗਰ ਮੈਂ ਲੱਗਾ ਉਹਦੀ ਮਹਾਨਤਾ ਬੜੀ ਹੈ, ਬਾਕੀ ਕਿਸੇ ਨੂੰ ਕੁਝ ਪਤਾ ਹੀ ਨਹੀਂ। ਪ੍ਰਚਾਰਕ ਜਾਂ ਢਾਡੀ ਸਾਹਿਬਾਨ ਇੱਦਾਂ ਦੀਆਂ ਕਥਾ ਕਹਾਣੀਆਂ ਲੋਕਾਂ ਦੇ ਅੱਗੇ ਪਰੋਸਦੇ ਨੇ ਤੇ ਲੋਕ ਵਿਚਾਰੇ ਸਟ੍ਰੈਸ ਦੇ ਮਰੀਜ਼ ਨੇ, ਡਿਪਰੈਸ਼ਨ ਦੇ ਮਰੀਜ਼ ਨੇ, ਫੋਬੀਏ ਦੇ ਮਰੀਜ਼ ਨੇ, ਅੰਦਰੋਂ ਦੁਖੀ ਨੇ। ਇਹਨਾਂ ਲੋਕਾਂ ਨੇ ਦੁੱਖ ਦੀ ਨਬਜ਼ ਨੂੰ ਪਛਾਣਿਆ ਜਿਹੜਾ ਪਖੰਡੀ ਲਾਣਾ ਸਾਧਾਂ ਦਾ ਹੈ।
ਇਹਨਾਂ ਦੇ ਏਜੰਟ ਬਣ ਕੇ ਸਾਡੇ ਵੀਰ ਕਥਾ ਕਹਾਣੀਆਂ ਸੁਣਾ ਕੇ ਉਹਨਾਂ ਠੱਗਾਂ ਕੋਲ ਲੈ ਜਾਂਦੇ ਨੇ। ਠੱਗ ਇਹਨਾਂ ਨੂੰ ਵੀ ਕੁਝ ਦੇ ਦਿੰਦੇ ਨੇ, ਉਹਨਾਂ ਕੋਲੋਂ ਕੁਝ ਲੁੱਟ ਲੈਂਦੇ ਨੇ। ਖੈਰ, ਜਥੇਦਾਰ ਨੇ ਜਿਹੜੇ, ਜਿਨ੍ਹਾਂ ਨੂੰ ਅਸੀਂ ਕੌਮ ਦਾ ਸਿਰਮੌਰ ਕਹਿੰਦੇ ਹਾਂ, ਕੌਮ ਦਾ ਸ਼ਿਖਰ ਕਹਿੰਦੇ ਹਾਂ, ਜਿਨ੍ਹਾਂ ਨੂੰ ਇਹ ਕਹਿੰਦੇ ਇਹਨਾਂ ਦੇ ਹੱਥ ਦੇ ਅੰਦਰ ਸਾਡੀ ਕੌਮ ਦੀ ਵਾਗਡੋਰ ਹੈ, ਉਹ ਲੀਡਰਾਂ ਦੀ ਸਟੈਂਪ ਬਣ ਕੇ ਰਹਿ ਗਏ ਨੇ। ਜਿਵੇਂ ਲੀਡਰ ਲਿਖ ਕੇ ਦਿੰਦੇ ਨੇ ਬੋਲ ਪੈਂਦੇ ਨੇ, ਜਿਵੇਂ ਬੁਲਾਉਂਦੇ ਨੇ ਬੋਲ ਪੈਂਦੇ ਨੇ, ਤੇ ਜਦੋਂ ਉਹ ਅਹੁਦੇ ਤੇ ਨਹੀਂ ਰਹਿੰਦੇ, ਲੱਥ ਜਾਂਦੇ ਨੇ ਜਾਂ ਉਹਨਾਂ ਨੂੰ ਲਾਹ ਦਿੱਤਾ ਜਾਂਦਾ ਹੈ, ਲੱਥ ਨਹੀਂ ਜਾਂਦੇ, ਉਹਨਾਂ ਨੂੰ ਲਾਹ ਦਿੱਤਾ ਜਾਂਦਾ ਹੈ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ। ਉਹ ਸੁੱਤੇ ਹੁੰਦੇ ਨੇ ਘਰਾਂ ਦੇ ਅੰਦਰ ਜਾਂ ਕਿਧਰੇ ਵਿਦੇਸ਼ ਵਿੱਚ ਗਏ ਹੁੰਦੇ ਨੇ ਤੇ ਪਿੱਛੇ ਹੀ ਫੋਨ ਪਹੁੰਚ ਪਹੁੰਚ ਜਾਂਦਾ ਹੈ ਜੀ, ਅੱਜ ਤੋਂ ਬਾਅਦ ਤੁਹਾਡੀ ਜਥੇਦਾਰੀ ਖਤਮ ਜਾਂ ਤੁਸੀਂ ਬਦਲ ਦਿੱਤੇ ਗਏ ਹੋ, ਫਲਾਣੇ ਜਿਹੜਾ ਹੈ ਉੱਥੇ ਤੁਸੀਂ ਜਗ੍ਹਾ ਤੇ ਚਲੇ ਜਾਣਾ ਹੈ, ਫਲਾਣੇ ਤਖਤ ਦਾ ਤੁਹਾਨੂੰ ਜਥੇਦਾਰ ਨਿਯੁਕਤ ਕਰ ਦਿੱਤਾ ਹੈ, ਅਕਾਲ ਤਖਤ ਤੋਂ ਤੁਸੀਂ ਛੁੱਟੀ ਤੇ ਜਾਂ ਫਿਰ ਤੁਹਾਡੀ ਪੱਕੀ ਛੁੱਟੀ। ਉਹ ਉਹਨਾਂ ਦੀਆਂ ਸਟੈਂਪਾਂ ਬਣ ਕੇ ਰਹਿ ਗਏ ਨੇ। ਜੇ ਕਿਧਰੇ ਵੀ ਉਹਨਾਂ ਨੂੰ ਭੁਲੇਖਾ ਪੈਂਦਾ ਨਾ ਵੀ ਅਸੀਂ ਜਥੇਦਾਰ ਹਾਂ, ਕਦੇ ਕਦੇ ਨਾ ਭੁਲੇਖਾ ਬਣ ਜਾਂਦਾ ਹੈ, ਉਸੇ ਵਕਤ ਨਾਲ ਦੀ ਨਾਲ ਲੀਡਰ ਉਹਨਾਂ ਨੂੰ ਚੇਤਾ ਕਰਾ ਦਿੰਦੇ ਨੇ ਵੀ ਤੁਸੀਂ ਸਾਡੇ ਹੱਥ ਦੀ ਸਟੈਂਪ ਹੋ, ਤੁਸੀਂ ਸਾਡੇ ਹੱਥ ਦੀ ਕਠਪੁਤਲੀ ਹੋ, ਤੁਸੀਂ ਕੁਛ ਵੀ ਨਹੀਂ। ਨਾਲ ਦੀ ਨਾਲ ਉਹ ਚੇਤਾ ਕਰਾ ਦਿੰਦੇ ਨੇ। ਜਦੋਂ ਕਿਧਰੇ ਇਹਨਾਂ ਨੂੰ ਚੇਤਾ ਭੁੱਲਣਾ ਸ਼ੁਰੂ ਹੁੰਦਾ ਹੈ ਵੀ ਅਸੀਂ ਸ਼ਾਇਦ ਕੁਛ ਬਣ ਗਏ ਹਾਂ, ਭੁਲੇਖੇ ਨੂੰ ਨਾਲ ਦੀ ਨਾਲ ਲੀਡਰਾਂ ਵੱਲੋਂ ਦੂਰ ਕਰ ਦਿੱਤਾ ਜਾਂਦਾ ਹੈ। ਕਈ ਬੁਲਾਰੇ ਸਾਧਾਂ ਦੀਆਂ ਜੇਬਾਂ ਵਿੱਚ ਪਈਆਂ ਹੋਈਆਂ ਸਟੈਂਪਾਂ ਤੱਕ ਬਣ ਗਏ ਨੇ। ਜੇਬ ਦੀ ਸਟੈਂਪ ਪਤਾ ਮੈਂ ਕਿਉਂ ਕਹਿ ਰਿਹਾ? ਕਹਿੰਦੇ ਨੇ ਵੀ ਆਹ ਸਟੈਂਪ ਤੇ ਮੇਰੀ ਜੇਬ ਵਿੱਚ ਪਈ, ਜਿੱਥੇ ਕੋਈ ਕਹੇਗਾ ਮੈਂ ਸਟੈਂਪ ਕੱਢ ਕੇ ਤੇ ਕਾਗਜ਼ ਦੇ ਉੱਤੇ ਲਾ ਦਿਆਂਗਾ, ਜਿੱਥੇ ਵੀ ਕੋਈ ਕਹੇਗਾ ਮੈਂ ਸਟੈਂਪ ਵਰਤ ਲਵਾਂਗਾ, ਹਰ ਵਕਤ ਤੇ ਮੇਰੇ ਕੋਲ ਹੁੰਦੀ ਹੈ। ਕਈ ਬੁਲਾਰੇ, ਚੰਗੇ ਬੁਲਾਰੇ, ਸ਼ਿਖਰ ਦੇ ਬੁਲਾਰੇ ਸਾਧਾਂ ਦੀਆਂ ਜੇਬ ਦੀਆਂ ਸਟੈਂਪਾਂ ਬਣ ਗਏ ਨੇ। ਉਹ ਜਿੱਥੇ ਜੀ ਕਰਦਾ ਹੈ, ਜਿਵੇਂ ਜੀ ਕਰਦਾ ਹੈ, ਉਵੇਂ ਬੁਲਵਾ ਲੈਂਦੇ ਨੇ ਜਾਂ ਉਵੇਂ ਆਰਡਰ ਕਰ ਦਿੰਦੇ ਨੇ ਵੀ ਫਲਾਣਾ ਸਿਆਂ ਅੱਜ ਸਾਡੇ ਵੱਡੇ ਮਹਾਤਮਾ ਜੀ ਦੀ ਆਹ ਕਹਾਣੀ ਹੈ ਤੇ ਤੂੰ ਲੋਕਾਂ ਦੇ ਸਾਹਮਣੇ ਪਰੋਸਣੀ ਹੈ, ਪਰੋਸ ਚੰਗੀ ਲੈਣਾ ਹੈ, ਤੂੰ ਇਹ ਸਟੈਂਪ ਬਣ ਕੇ ਤੇ ਆਹ ਕੰਮ ਸਾਡਾ ਕਰਨਾ ਹੈ। ਉਹ ਕਰ ਦਿੰਦੇ ਨੇ। ਕਿਉਂ ਕਿਉਂ ਕਰਦੇ ਨੇ ਉਹਦੀ ਵੀ ਇੱਕ ਗੱਲ ਨੂੰ ਸਮਝ ਲਓ, ਨੁਕਤੇ ਨੂੰ ਸਮਝ ਲਓ। ਫਰਕ ਇੰਨਾ ਹੈ ਵੀ ਜਿਹੜੀ ਸਟੈਂਪ ਹੁੰਦੀ ਹੈ ਨਾ, ਰਬੜ ਦੀ ਮੋਹਰ, ਰਬੜ ਦੀ ਸਟੈਂਪ, ਉਹ ਬਣੀ ਹੋਵੇ, ਉਹਦੇ ਅੰਦਰ ਸਿਆਹੀ ਨਾ ਹੋਵੇ, ਉਹਦੇ ਮੂੰਹ ਨੂੰ ਕਾਲਖ ਨਾ ਲੱਗੀ ਹੋਵੇ, ਸਿਆਹੀ ਨਾ ਲੱਗੀ ਹੋਵੇ, ਕਾਗਜ਼ ਦੇ ਉੱਤੇ ਲਾਈ ਜਾਓ, ਲਾਈ ਜਾਓ, ਕੰਮ ਨਹੀਂ ਕਰੇਗੀ। ਕੰਮ ਉਦੋਂ ਕਰਦੀ ਹੈ ਜਦੋਂ ਉਹਦੇ ਮੂੰਹ ਨੂੰ ਕਾਲਖ ਲੱਗਦੀ ਹੈ, ਸਿਆਹੀ ਲੱਗਦੀ ਹੈ।
ਪ੍ਰਚਾਰਕਾਂ ਦੇ ਮੂੰਹ ਨੂੰ ਵੀ ਅਗਲੇ ਸਿਆਹੀ ਲਾਉਂਦੇ ਨੇ, ਕਾਲਖ ਲਾਉਂਦੇ ਨੇ। ਮੇਰਾ ਮਤਲਬ ਹੈ ਦੌਲਤ ਉਹਨਾਂ ਦੀ ਜੇਬ ਵਿੱਚ ਪਾਉਂਦੇ ਨੇ। ਜਦੋਂ ਸਟੈਂਪ ਨੂੰ ਕਾਲਖ ਮਿਲਦੀ ਏ, ਸਿਆਹੀ ਮਿਲਦੀ ਏ, ਉਹ ਕਿਸੇ ਕੰਮ ਦੀ ਬਣ ਜਾਂਦੀ ਏ, ਤੇ ਜਦੋਂ ਪ੍ਰਚਾਰਕਾਂ ਦੀ ਜੇਬ ਵਿੱਚ ਦੌਲਤ ਆਉਂਦੀ ਏ, ਉਹ ਵੀ ਸਾਧਾਂ ਵਾਸਤੇ ਕਿਸੇ ਕੰਮ ਦੇ ਬਣ ਜਾਂਦੇ ਨੇ। ਉਹ ਬੋਲਣਾ ਸ਼ੁਰੂ ਕਰ ਦਿੰਦੇ ਨੇ ਫਿਰ ਜਿਵੇਂ ਤੋਤੇ ਬਣ ਕੇ, ਐਨ ਮੀਆਂ ਮਿੱਠੂ ਬਣ ਕੇ ਚੂਰੀ ਖਾਈ ਜਾਂਦੇ ਨੇ, ਬੋਲੀ ਜਾਂਦੇ ਨੇ, ਜੋ ਚਾਹੁੰਦੇ ਨੇ ਉਵੇਂ ਬੋਲਦੇ ਨੇ। ਤੁਸੀਂ ਕਈ ਵਾਰੀ ਵੇਖਿਆ ਹੋਵੇਗਾ, ਪਿੰਜਰਿਆਂ ਦੇ ਅੰਦਰ ਕੈਦ ਕਰਕੇ, ਬੰਦ ਕਰਕੇ ਲੋਕਾਂ ਨੇ ਨਾ ਤੋਤੇ ਆਪਣੇ ਘਰ ਵਿੱਚ ਰੱਖੇ ਹੁੰਦੇ ਨੇ, ਤੇ ਉਹਨਾਂ ਤੋਤਿਆਂ ਨੂੰ ਕਈਆਂ ਨੇ ਰਾਮ ਰਾਮ ਕਹਿਣਾ ਸਿਖਾਇਆ ਹੁੰਦਾ ਹੈ, ਵਾਹਿਗੁਰੂ ਵਾਹਿਗੁਰੂ ਬੋਲਣਾ ਸਿਖਾਇਆ ਹੁੰਦਾ ਹੈ, ਜਾਂ ਕੋਈ ਗੈਸਟ ਆਉਂਦਾ ਹੈ ਤੇ ਉਹਨੂੰ ਜੀ ਆਇਆਂ ਨੂੰ ਕਹਿਣਾ ਸਿਖਾਇਆ ਹੁੰਦਾ ਹੈ। ਕੋਈ ਦੋ ਚਾਰ ਲਫ਼ਜ਼ ਜਾਂ ਫਿਕਰੇ ਸਿਖਾਏ ਹੁੰਦੇ ਨੇ, ਤੋਤੇ ਉਵੇਂ ਬੋਲਦੇ ਨੇ। ਜਾਂ ਤੋਤੇ ਆਪਣੇ ਓਨਰ ਦੀ, ਮਾਲਕ ਦੇ ਪਿੱਛੇ ਪਿੱਛੇ ਬੋਲਦੇ ਨੇ, ਜੋ ਉਹ ਬੋਲਦਾ ਹੈ ਉਹ ਵੀ ਪਿੱਛੇ ਪਿੱਛੇ ਬੋਲਦੇ ਨੇ। ਜਿਹੜੇ ਸਾਧਾਂ ਦੇ ਤੋਤੇ ਨੇ, ਸਾਧਾਂ ਦੀਆਂ ਸਟੈਂਪਾਂ ਨੇ, ਉਹ ਜੋ ਸਾਧ ਕਹਿੰਦਾ ਹੈ ਉਵੇਂ ਉਵੇਂ ਸਾਡੇ ਢਾਡੀ ਸਾਹਿਬਾਨ, ਰਾਗੀ ਸਾਹਿਬਾਨ, ਪ੍ਰਚਾਰਕ ਸਾਹਿਬਾਨ ਬੋਲਦੇ ਨੇ। ਪਰ ਇਹ ਖਿਆਲ ਕਰਿਓ, ਸਾਰੇ ਨਹੀਂ। ਜਿਹੜੇ gurmat ਦੇ ਪੁਜਾਰੀ ਨੇ, gurmat ਦੇ ਮੁਰੀਦ ਨੇ, gurmat ਨੂੰ ਸਮਝਣ ਵਾਲੇ ਨੇ, ਕਾਮਨ ਸੈਂਸ ਨੂੰ ਜਾਣਨ ਵਾਲੇ ਨੇ, ਜਿਉਂਦੀ ਜ਼ਮੀਰ ਵਾਲੇ ਨੇ, ਉਹਨਾਂ ਨੂੰ ਸ਼ਤ ਸ਼ਤ ਨਮਸਕਾਰ। ਰਾਗੀ ਸਾਹਿਬਾਨਾਂ ਨੂੰ, ਢਾਡੀ ਸਾਹਿਬਾਨਾਂ ਨੂੰ ਤੇ ਪ੍ਰਚਾਰਕ ਸਾਹਿਬਾਨਾਂ ਨੂੰ ਸੈਂਕੜੇ ਸੈਂਕੜੇ ਵਾਰ ਉਹਨਾਂ ਨੂੰ ਨਮਸਕਾਰ, ਜਿਹੜੇ ਗੁਰੂ ਦੇ ਬਣ ਕੇ ਵਿਚਰਦੇ ਨੇ। ਪਰ ਮੈਂ ਗੱਲ ਉਹਨਾਂ ਦੀ ਕਰ ਰਿਹਾ ਜਿਹੜੇ ਸਟੈਂਪਾਂ ਬਣ ਕੇ ਚੱਲਦੇ ਨੇ, ਜਿਹੜੇ ਤੋਤੇ ਬਣ ਕੇ ਚੱਲਦੇ ਨੇ। ਖੈਰ, ਗੱਲ ਕਰ ਰਿਹਾ ਸਾਂ ਵੀ ਸਟੈਂਪ ਕੰਮ ਕਰਦੀ ਏ ਜਦੋਂ ਸਿਆਹੀ ਮਿਲਦੀ ਏ, ਪ੍ਰਚਾਰਕ ਕੰਮ ਕਰਦਾ ਏ ਜਦੋਂ ਦੌਲਤ ਮਿਲਦੀ ਏ। ਇੱਕ ਧਿਆਨ ਰੱਖੋ ਵੀ ਸਟੈਂਪ ਨੂੰ ਵਰਤਣ ਤੋਂ ਬਾਅਦ ਸਟੈਂਪ ਅਗਲੇ ਨਾ ਖੁੱਡੇ ਲਾਈਨ ਲਾ ਕੇ ਰੱਖ ਦਿੰਦੇ ਨੇ। ਪੰਜਾਬੀ, ਠੇਠ ਪੰਜਾਬੀ ਦਾ ਇੱਕ ਲਫ਼ਜ਼ ਹੈ ਖੁੱਡੇ ਲਾਈਨ ਲਾ ਕੇ ਰੱਖ ਦੇਣਾ, ਮਤਲਬ ਇੱਕ ਪਾਸੇ ਸੰਭਾਲ ਕੇ ਰੱਖ ਦਿੰਦੇ ਨੇ। ਕਿਉਂ? ਫਿਰ ਲੋੜ ਪਏਗੀ ਵਰਤ ਲਾਂਗੇ, ਉਹਨੂੰ ਨਾਲ ਨਾਲ ਨਹੀਂ ਚੱਕੀ ਫਿਰਦੇ, ਫਿਰ ਲੋੜ ਪਏਗੀ ਤੇ ਇਹਨੂੰ ਵਰਤ ਲਾਂਗੇ, ਉਹਨੂੰ ਖੁੱਡੇ ਲਾਈਨ ਲਾ ਕੇ ਰੱਖ ਦਿੰਦੇ ਨੇ। ਪ੍ਰਚਾਰਕਾਂ ਨੂੰ ਵੀ ਅਗਲੇ ਵਰਤਣ ਤੋਂ ਬਾਅਦ ਪਾਸੇ ਕਰ ਦਿੰਦੇ ਨੇ, ਚੱਲ ਹੁਣ ਤੇਰੀ ਲੋੜ ਨਹੀਂ ਰਹੀ। ਔਰ ਜਿਹੜੇ ਵਰਤਣ ਤੋਂ ਬਾਅਦ ਪਾਸੇ ਹੋ ਜਾਂਦੇ ਨੇ, ਉਹਨਾਂ ਨੂੰ ਫਿਰ ਇਹ ਸਾਧ ਲਾਣਾ ਪੁੱਛਦਾ ਨਹੀਂ, ਜਾਂ ਮਾਮੂਲੀ ਜੇ ਉਹਨਾਂ ਸੱਚ ਬੋਲਿਆ ਤੇ ਸਾਧਾਂ ਨੇ ਪੁੱਛਣਾ ਛੱਡ ਦੇਣਾ। ਫਿਰ ਉਹ ਇੱਦਾਂ ਫਿਰਦੇ ਨੇ ਕਿਉਂਕਿ ਉਹ gurmat ਮਾਰਗ ਦੇ ਪਾਂਧੀ ਰਹਿੰਦੇ ਨਹੀਂ, ਸਾਧਾਂ ਨੇ ਵਰਤ ਕੇ ਉਹਨਾਂ ਨੂੰ ਛੱਡ ਦਿੱਤਾ ਹੁੰਦਾ ਹੈ। ਉਹ ਇੱਦਾਂ ਚੱਲਦੇ ਨੇ ਜਿਵੇਂ ਕਿਸੇ ਗਊਸ਼ਾਲਾ ਦੇ ਅੰਦਰ ਅਵਾਰਾ ਗਊ ਫਿਰਦੀ ਹੁੰਦੀ ਹੈ। ਸਟੈਂਪਾਂ ਨਾ ਬਣੋ, ਤੋਤੇ ਨਾ ਬਣੋ। ਇੱਕ ਗੱਲ ਨੂੰ ਹੋਰ ਸਮਝ ਲਿਓ, ਸਟੈਂਪ ਜਿਸ ਦੇ ਹੱਥ ਵਿੱਚ ਹੁੰਦੀ ਹੈ ਨਾ, ਉੱਥੇ ਵਰਤੀ ਜਾਂਦੀ ਹੈ। ਮਤਲਬ ਉਹਨੂੰ ਪੀਅਨ ਵਰਤ ਲਵੇ, ਡੀਸੀ ਵਰਤ ਲਵੇ, ਐਸਪੀ ਵਰਤ ਲਵੇ, ਐਮਐਲਏ ਵਰਤ ਲਵੇ, ਕੋਈ ਕਲਰਕ ਵਰਤ ਲਵੇ। ਸਟੈਂਪ ਦਾ ਇਤਰਾਜ਼ ਥੋੜ੍ਹਾ ਵੀ ਮੈਂ ਪੀਅਨ ਦੇ ਹੱਥੋਂ ਵਰਤੀ ਨਹੀਂ ਜਾਣਾ, ਕਲਰਕ ਦੇ ਹੱਥੋਂ ਵਰਤੀ ਨਹੀਂ ਜਾਣਾ, ਜਿਹਦੇ ਹੱਥ ਵਿੱਚ ਵਰਤੀ ਜਾਣਾ, ਬਟ ਉਹਨੂੰ ਸ਼ਾਹੀ ਲੱਗੀ ਹੋਵੇ। ਪ੍ਰਚਾਰਕ ਵੀ ਕਦੀ ਕਿਸੇ ਸਾਧੂ ਦੇ ਕੋਲੋਂ, ਪਖੰਡੀ ਦੇ ਕੋਲੋਂ ਵਰਤੇ ਜਾਂਦੇ ਨੇ, ਉਹਨੇ ਪੁੱਛਣਾ ਛੱਡ ਦਿੱਤਾ, ਦੂਜੇ ਦੇ ਤੋਤੇ ਬਣ ਜਾਂਦੇ ਨੇ, ਉਹਨੇ ਪੁੱਛਣਾ ਛੱਡ ਦਿੱਤਾ, ਤੀਜੇ ਦੇ ਤੋਤੇ ਬਣ ਜਾਂਦੇ ਨੇ। ਉਹ ਵੀ ਕਦੀ ਕਿਸੇ ਕੋਲੋਂ ਵਰਤੇ ਜਾਂਦੇ ਨੇ, ਕਦੇ ਕਿਸੇ ਦੇ ਹੱਥੋਂ ਵਰਤੇ ਜਾਂਦੇ ਨੇ। ਸਟੈਂਪ ਦਾ ਕੋਈ ਇਤਰਾਜ਼ ਨਹੀਂ ਵੀ ਇਹ ਦੁਸ਼ਮਣ ਏ ਜਾਂ ਸੱਜਣ ਏ ਜਾਂ ਠੱਗ ਏ ਜਾਂ ਭਲਾ ਏ ਜਾਂ ਬੁਰਾ ਏ ਤੇ ਮੈਂ ਇਹਦੇ ਕੋਲੋਂ ਵਰਤੀ ਨਹੀਂ ਜਾਣਾ। ਜਿਹੜੇ ਤੋਤੇ ਬਣ ਗਏ, ਮੀਆਂ ਮਿੱਠੂ ਪ੍ਰਚਾਰਕ ਬਣ ਗਏ, ਉਹਨਾਂ ਦਾ ਵੀ ਕੋਈ ਇਤਰਾਜ਼ ਨਹੀਂ ਵੀ ਇਹ ਸਾਡੀ ਕੌਮ ਨੂੰ ਠੱਗਣ ਵਾਲੇ ਨੇ, ਕੌਮ ਦੇ ਸਿਧਾਂਤ ਦੇ ਲੁਟੇਰੇ ਨੇ, ਕੌਮ ਦੀ ਮਾਣ ਮਰਿਆਦਾ ਨੂੰ ਚਕਨਾ ਚੂਰ ਕਰਨ ਵਾਲੇ ਨੇ, ਕੌਮ ਦੇ ਦੁਸ਼ਮਣ ਨੇ, ਉਹਨਾਂ ਕੋਲੋਂ ਵੀ ਵਰਤੇ ਜਾਂਦੇ ਨੇ, ਇਤਰਾਜ਼ ਕਰਦੇ ਨਹੀਂ। ਉੱਕਾ ਜ਼ਮੀ ਜ਼ਮੀਰ ਮਾਰ ਕੇ ਉਹਨਾਂ ਦੇ ਕੋਲ ਬਹਿ ਜਾਂਦੇ ਨੇ ਤੇ ਵਰਤੇ ਜਾਂਦੇ ਨੇ। ਸਿਰੀ ਚੰਦੀਆਂ ਤੋਂ ਵਰਤੇ ਜਾਂਦੇ ਨੇ, ਧੀਰ ਮੱਲੀਆਂ ਤੋਂ ਵਰਤੇ ਜਾਂਦੇ ਨੇ, ਪਖੰਡੀਆਂ ਤੋਂ ਵਰਤੇ ਜਾਂਦੇ ਨੇ, ਚੋਰ ਉਚੱਕਿਆਂ ਤੋਂ ਵਰਤੇ ਜਾਂਦੇ ਨੇ। ਉਹ ਏਜੰਸੀਆਂ ਇਹਨਾਂ ਨੂੰ ਵਰਤ ਲੈਂਦੀਆਂ ਨੇ ਤੇ ਵਰਤ ਕੇ ਫਿਰ ਪਾਸੇ ਕਰ ਦਿੰਦੀਆਂ ਨੇ। ਤੋ ਮੇਰੀ ਰਿਕੁਐਸਟ ਹੈ, ਮੀਆਂ ਮਿੱਠੂ ਨਾ ਬਣੋ, ਚੂਰੀ ਖਾਣ ਵਾਲੇ ਤੋਤੇ ਨਾ ਬਣੋ, ਜਿਉਂਦੀ ਜ਼ਮੀਰ ਵਾਲੇ ਤੋਤੇ ਬਣੋ। ਰੁੱਖੀ ਖਾਓ ਜਾਂ ਸੁੱਖੀ ਖਾਓ, ਪਰ ਗੁਰੂ ਰੁੱਖੀ ਸੁੱਖੀ ਤੁਹਾਨੂੰ ਰਹਿਣ ਦਿੰਦਾ ਹੀ ਨਹੀਂ, ਉਹਦੇ ਨਿਹਾਲ ਕਰ ਦਿੰਦਾ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲਦੇ ਹੋ। ਤੋ ਸਿਆਣੇ ਬਣੋ, ਕਿਸੇ ਦੇ ਹੱਥ ਦੀ ਸਟੈਂਪ ਨਾ ਬਣੋ, ਗੁਰੂ ਦੀ ਸਟੈਂਪ ਬਣੋ, ਗੁਰੂ ਦੇ ਤੋਤੇ ਬਣੋ, ਗੁਰੂ ਦੀ ਬੋਲੀ ਬੋਲੋ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।